ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ, ਤੁਸੀਂ ਇੱਕ ਵਾਰ ਫਿਰ ਤੋਂ ਚੈਨਲ ਤੇ ਪਹੁੰਚੇ। ਤੇ ਆਪਾਂ ਗੱਲ ਕਰਾਂਗੇ ਪੂਰੀ ਆਪਣੀ ਵੀਡੀਓ ਦੀ। ਆਪਾਂ ਬਹੁਤ ਸਾਰੇ ਮਸ਼ੀਨਰੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਕਰਦੇ ਹਾਂ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਕੋਈ ਗੱਡੀ ਹੈ, ਮਸ਼ੀਨਰੀ ਹੈ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਪਹਿਲੀ ਵੀਡੀਓ ਜਿਹੜੀ ਪਹੁੰਚੀ ਹੈ ਸਵਿਫਟ ਗੱਡੀ ਦੀ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ ਟੌਪ ਮਾਡਲ ਗੱਡੀ ਹੈ, ਦੋ ਹਜ਼ਾਰ ਇੱਕੀ ਮਾਡਲ ਹੈ। ਗੱਡੀ ਕੁੱਲ ਤੇਰਾਂ ਹਜ਼ਾਰ ਚੱਲੀ ਹੋਈ ਹੈ। ਗੱਡੀ ਜੈਨੂਅਨ ਹੈ, ਇੱਕ ਸਕ੍ਰੈਚ ਵੀ ਹੈ ਨਹੀਂ, ਡੈਂਟ ਤਾਂ ਦੂਰ ਦੀ ਗੱਲ ਹੈ ਜੀ। ਤੇ ਮਾਲਕ ਨੇ ਡਿਮਾਂਡ ਅੱਠ ਲੱਖ ਰੁਪਈਆ ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਬਲਾਚੌਰ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਮਾਲਕ ਦੇ ਘਰੇ ਖੜੀ ਹੈ ਬਲਾਚੌਰ, ਨਵੇਂ ਟਾਇਰ ਨੇ, ਚੱਲੀ ਬਹੁਤ ਘੱਟ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਬਹੁਤ ਸਾਫ਼ ਸੁਥਰੀ ਗੱਡੀ ਹੈ। ਜਾ ਕੇ ਤੁਸੀਂ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖਣੀ ਹੋਵੇ ਟਰਾਈ ਲੈ ਲਿਓ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ, ਰੇਟ ਦੀ ਟੈਨਸ਼ਨ ਨਾ ਲਿਓ। ਕਾਗਜ਼ ਪੱਤਰ ਕੰਪਲੀਟਡ ਨੇ, ਅੰਦਰੋਂ ਬਿਲਕੁਲ ਨਵੀਂ ਹੈ, ਸਰਵਿਸ ਸੁਰਵਿਸ ਤਾਜ਼ੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਪਚੱਤਰ ਅੱਠ ਸੌ ਤਰਾਨਵੇਂ ਚੁਰਾਸੀ ਛੇ ਸੌ ਬਾਰਾਂ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਜੀ। ਤੇ ਜਿਹੜੀ ਆਪਾਂ ਸੈਕਿੰਡ ਮਸ਼ੀਨਰੀ ਲੈ ਕੇ ਪਹੁੰਚੇ ਹਾਂ, ਗੱਡੀ ਸਵਿਫਟ ਫਿਰ ਤੋਂ ਤੁਸੀਂ ਦੇਖੋਗੇ, ਗੱਡੀ ਦਾ ਮਾਡਲ ਦੋ ਹਜ਼ਾਰ ਛੇ ਹੈ। ਆ ਥੋੜਾ ਜਿਹਾ ਨੀਵੇਂ ਮਾਡਲ ਦੀ ਗੱਡੀ ਹੈ ਤੇ ਮਾਲਕ ਨੇ ਰੇਟ ਇੱਕ ਪੈਂਹਠ ਆਪਣੇ ਕੋਲੇ ਲਾ ਕੇ ਭੇਜਿਆਗਾ, ਇੱਕ ਲੱਖ ਪੈਂਹਠ ਹਜ਼ਾਰ। ਜਾ ਕੇ ਕਿਸੇ ਨੂੰ ਦੇਖਣੀ ਹੋਵੇ ਤਾਂ ਗੱਡੀ ਖੜੀ ਹੈ ਜੈਤੋ ਏਰੀਆ 'ਚ। ਗੱਡੀ ਨੋਨ ਐਕਸੀਡੈਂਟ ਹੈ, ਟਾਇਰ ਤੇ ਅਲਾਈ ਨਵੇਂ ਨੇ ਜੀ, ਨਵੀਂ ਬੈਟਰੀ ਹੈ, ਕੰਡੀਸ਼ਨ ਆਲ ਓਕੇ ਹੈ। ਇੱਕ ਪੈਂਹਠ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ ਤਾਂ ਮਾਲਕ ਦੇ ਘਰੇ ਖੜੀ ਆ, ਜਾ ਕੇ ਦੇਖ ਲਿਓ। ਜੈਤੋ ਕਿਸੇ ਨੂੰ ਪਸੰਦ ਆਈ ਆ ਤਾਂ ਮਾਲਕ ਨਾਲ ਗੱਲ ਵੀ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਤੁਸੀਂ ਗੱਲ ਕਰੋਗੇ ਤਾਂ ਮਾਲਕ ਨੂੰ ਪੁੱਛ ਲਿਓ ਵੀ ਕਿੰਨਾ ਕੁ ਡਿਸਕਾਊਂਟ ਹੋ ਜਾਊਗਾ ਤੇ ਕਿਵੇਂ ਕੁਛ ਹੈ, ਕਿਹੜੇ ਪਾਸੋਂ ਰੰਗ ਰੁੰਗ ਤਾਂ ਨਹੀਂ ਹੋਈ, ਸਾਰਾ ਕੁਛ ਆਪਦੀ ਪੁੱਛ ਪੜਤਾਲ ਕਰ ਲਿਓ, ਉਹ ਤੋਂ ਬਾਅਦ ਵਗ ਜਿਓ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਉਨਾਨਵੇਂ ਛੇ ਸੌ ਉਨਾਨਵੇਂ ਜ਼ੀਰੋ ਸੰਤਾਲੀ ਸੰਤਾਲੀ, ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਇੱਕ ਵੀਟ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ ਜੀ। ਵੀਟ ਗੱਡੀ ਹੈ, ਕੰਡੀਸ਼ਨ ਦੀ ਆਲ ਓਕੇ ਗੱਡੀ ਆ।
ਤੇ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਮਾੜੀ ਮੋਟੀ ਡੈਮੇਜ ਆਪਾਂ ਨੂੰ ਮਿਲੂਗੀ, ਸਕ੍ਰੈਚ ਵੀ ਹੈਗੇ ਆ। ਗਿਆਰਾਂ ਮਾਡਲ ਗੱਡੀ ਹੈ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਇੱਕ ਵੀਹ ਡਿਮਾਂਡ ਆ, ਲੈਸ ਹੋ ਜਾਊਗਾ। ਤੇ ਗੱਡੀ ਖੜੀ ਹੈ ਝੁਨੀਰ ਪਿੰਡ, ਇੱਕ ਵੀਹ ਡਿਮਾਂਡ ਹੈ ਜੀ। ਤੇ ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ, ਕਿਸੇ ਪਾਸੋਂ ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ। ਇੱਕ ਵੀਹ ਡਿਮਾਂਡ ਆ, ਲੈਸ ਹੋ ਜਾਊਗਾ। ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ ਸਾਰਾ ਕੁਝ ਬਹੁਤ ਵਧੀਆ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਚੱਲਦੇ ਨੇ। ਤੇ ਤੁਹਾਡੇ ਸਾਹਮਣੇ ਗੱਡੀ ਆ ਬਾਈ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਈ ਹੋਵੇ ਤਾਂ ਗੱਲ ਮਾਲਕ ਨਾਲ ਕਰ ਲਿਓ ਤੁਸੀਂ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੜਿਨਵੇਂ ਇੱਕ ਸੌ ਉਨਾਹਠ ਤੇ ਪੰਦਰਾਂ ਨੌ ਸੌ ਉੱਨੀ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ, ਗੱਲ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਇੱਕ ਆਪਾਂ ਤੁਹਾਡੇ ਖਾਤਰ ਸਵਿਫਟ ਗੱਡੀ ਹੁਣ ਲੈ ਕੇ ਪਹੁੰਚੇ ਹਾਂ। ਸਵਿਫਟ ਗੱਡੀ ਹੈ ਜਿਹੜੀ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ, ਨੁਕਸ ਗੱਡੀ 'ਚ ਕੋਈ ਨਹੀਂ ਹੈਗਾ ਜੀ। ਨੰਬਰ ਦਿੱਲੀ ਹੈ, ਪਰ ਗੱਡੀ ਇੱਕ ਨੰਬਰ ਹੈ ਜੀ। ਸਵਿਫਟ ਵੀ ਡੀ I, model ਵੀ ਦੋ ਹਜ਼ਾਰ ਚੌਦਾਂ ਦਾ ਤੇ ਗੱਡੀ ਹੈ ਫਸਟ ਓਨਰ ਆ ਤੇ ਗੱਡੀ ਛਿਆਹਠ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਏਰੀਆ ਇਹਨਾਂ ਦਾ ਬਠਿੰਡਾ ਹੈਗਾ। ਜਮਾਂ ਆਪਾਂ ਇੱਦਾਂ ਕਹਿ ਸਕਦੇ ਹਾਂ ਵੀ ਨਵੀਂ ਕੰਡੀਸ਼ਨ ਦੀ ਹੈ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਦਿੱਲੀ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰ ਬਹੁਤ ਵਧੀਆ ਨੇ, ਗੱਡੀ ਪੂਰੀ ਵਧੀਆ ਜੀ ਤੇ ਰਮਿੰਗ ਰੂਮਿੰਗ ਪੂਰੀ ਮਾਲਕ ਨੇ ਕਰਵਾ ਰੱਖੀ ਹੈ। ਤੇ ਬਾਕੀ ਤੁਸੀਂ ਜਾ ਕੇ ਦੇਖ ਲਿਓ, ਘਰ ਦੀ ਗੱਡੀ ਹੈ, ਕਿਸੇ ਡੀਲਰ ਕੋਲੇ ਨਹੀਂ ਹੈਗੀ, ਘਰ ਦੀ ਗੱਡੀ ਹੈ ਜੀ ਆਹ। ਤੇ ਗੱਡੀ ਦਾ ਜਿਹੜਾ ਰੇਟ ਹੈ ਤਿੰਨ ਅੱਸੀ ਮਾਲਕ ਨੇ ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਤਿੰਨ ਅੱਸੀ ਡਿਮਾਂਡ ਹੈ, ਮਾਲਕ ਨਾਲ ਗੱਲ ਕਰਨੀ ਹੋਵੇ ਗੱਲ ਕਰ ਲਿਓ, ਫਸਟ ਓਨਰ ਹੈ। ਤੇ ਛਿਆਸੀ ਨੌ ਸੌ ਬਾਨਵੇਂ ਪੈਂਤੀ ਦੋ ਸੌ ਸਤਾਸੀ ਆਹ ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਪਈਆਂ ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਬਾਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਮੋਟਰਸਾਈਕਲ, ਬੁਲਟ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਜਮ੍ਹਾਂ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕੁਛ ਨਹੀਂ ਹੁੰਦਾ ਜੀ। ਤੇ ਇੱਕ ਗੱਲ ਹੋਰ ਜੀ, ਜਿੰਨੇ ਤੁਸੀਂ ਆਏ ਹੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਦੱਸਿਓ ਜਰੂਰ ਜੀ। ਕਮੈਂਟਾਂ ਦੀ ਉਡੀਕ ਮੈਂ ਕਰਦਾ ਹੁੰਦਾ, ਤੁਸੀਂ ਬਹੁਤ ਚੰਗੇ ਕਮੈਂਟ ਕਰਦੇ ਹੋ, ਸਾਰੇ ਜਣੇ ਕਮੈਂਟ ਲਾਜ਼ਮੀ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਾਂ ਫਿਰ ਪਹਿਲਾਂ ਤੋਂ ਵੀ ਤੁਸੀਂ ਚੈਨਲ ਤੇ ਆਏ ਹੋਏ ਹੋ ਪਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਲਾਜ਼ਮੀ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ ਜੀ ਤਾਂ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਹੁਣ ਤੁਸੀਂ ਜੇ ਦੇਖੋਗੇ ਤਾਂ ਦੇਖੋ ਜੀ, ਆਪਣੇ ਕੋਲੇ ਡਿਸਕਵਰ ਮੋਟਰਸਾਈਕਲ ਮਾਲਕ ਨੇ ਭੇਜਿਆ। ਡਿਸਕਵਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਹੈ ਜੀ। ਡਿਸਕਵਰ ਹੈ, ਕਾਲੇ ਰੰਗ ਦਾ ਹੈ ਤੇ ਕੰਡੀਸ਼ਨ ਬਿਲਕੁਲ ਨਵੀਂ ਆਪਾਂ ਕਹਿ ਸਕਦੇ ਹਾਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਵਧੀਆ ਮਾਲਕ ਨੇ ਰੱਖਿਆ ਹੋਇਆ, ਬਹੁਤ ਸ਼ੌਂਕ ਨਾਲ ਰੱਖਿਆ ਹੋਇਆ, ਕਿਉਂਕਿ ਮਾਡਲ ਤੇਰਾਂ ਜੀ, ਤੇਰਾਂ ਮਾਡਲ ਦੀ ਹਾਲਤ ਆਪਾਂ ਨੂੰ ਪਤਾ ਹੀ ਹੈ, ਪਰ ਇਹਨਾਂ ਨੇ ਬਹੁਤ ਵਧੀਆ ਰੱਖਿਆ ਹੋਇਆ। ਇਹਨਾਂ ਦਾ ਏਰੀਆ ਮੋਗਾ, ਰੇਟ ਪੱਚੀ ਹਜ਼ਾਰ ਰੁਪਇਆ ਕਿਹਾ ਤੇ ਇਹਨਾਂ ਨੇ ਜਲਦੀ ਸੇਲ ਕਰਨਾ। ਤੁਸੀਂ ਪਹਿਲਾਂ ਵੀ ਸ਼ਾਇਦ ਮੋਟਰਸਾਈਕਲ ਆਹ ਦੇਖਿਆ ਹੋਵੇ, ਜਲਦੀ ਵੇਚਣਾ ਇਹਨਾਂ ਨੇ ਕਿਸੇ ਕਾਰਨ ਕਰਕੇ, ਤਾਂ ਕਰਕੇ ਆਪਾਂ ਦੁਬਾਰਾ ਐਡ ਇਹਦੀ ਲਗਾ ਰਹੇ ਹਾਂ ਜੀ। ਤੇ ਨੰਬਰ ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਸਤਾਨਵੇਂ ਅੱਠ ਸੌ ਦਸ ਸੱਤਰ ਜ਼ੀਰੋ ਨੜਿਨਵੇਂ, ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ alto ਗੱਡੀ ਬਾਈ ਲੈ ਕੇ ਪਹੁੰਚੇ ਹਾਂ। alto ਜਿਹੜੀ ਗੱਡੀ ਆ ਤੁਸੀਂ ਦੇਖੋਗੇ ਬਹੁਤ ਵਧੀਆ, ਭਦੇਰ ਦਾਣਾ ਮੰਡੀ ਇਹਨਾਂ ਦਾ ਪਿੰਡ ਹੈ। ਆਰਸੀ ਦੀ ਫੋਟੋ ਭੇਜੀ ਹੈ। ਮਾਡਲ ਜੇ ਆਪਾਂ ਦੇਖੀਏ ਤਾਂ ਦੋ ਹਜ਼ਾਰ ਸੱਤ ਮਾਡਲ ਹੈ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਪਾਈ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਚੁਰਾਨਵੇਂ ਛੇ ਸੌ ਉਣੰਜਾ ਚੁਰਾਨਵੇਂ ਛੇ ਸੌ ਉਣੰਜਾ ਤੇ ਜ਼ੀਰੋ ਸੈਂਤੀ ਸਤਾਨਵੇਂ, ਆਹ ਮਾਲਕ ਦਾ ਨੰਬਰ ਹੈ ਜੀ। ਗੱਲਬਾਤ ਆਪਾਂ ਪੂਰੀ ਕਰ ਲਈ ਤੇ ਵੀਡੀਓ ਦੀ ਗੱਲਬਾਤ ਹੋ ਗਈ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਜਿੰਨੀਆਂ ਮਸ਼ੀਨਰੀਆਂ ਆਪਾਂ ਤੁਹਾਨੂੰ ਦਿਖਾਈਆਂ ਜੇ ਪਸੰਦ ਆਈਆਂ ਤਾਂ ਲਾਈਕ ਸ਼ੇਅਰ ਮਾਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ, ਕੋਠੀ, ਮਕਾਨ, ਘਰ ਚਾਹੀਦਾ ਦੱਸੋ ਮੈਨੂੰ, ਜਾਂ ਫਿਰ ਕਿਸੇ ਕੋਲੇ ਕੋਠੀ, ਮਕਾਨ, ਘਰ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਹਰੇ ਜਿਹੇ ਅੱਖਰਾਂ 'ਚ ਨੀਚੇ ਲਿਖਿਆ ਰਹਿੰਦਾ ਜੀ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ ਤੇ ਕੁਝ ਕੁ ਫੋਟੋਆਂ ਜੀ।